ਹੁਣ ਵਿਜੀਲੈਂਸ ਦੀ ਜਿਹੜੀ ਅੱਖ ਖੁੱਲੀ ਹੈ ਤੇ ਕਹਿੰਦੇ ਨਹੀਂ, CBI ਭਾਵੇਂ ਬਾਅਦ ਚ ਵੇਖੇ ਇਸ ਕੇਸ ਨੂੰ, ਪਹਿਲਾਂ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ ਹੈ, ਹੱਥ ਪਾਉਣਾ।
ਪਰ ਉਹ ਪੋਚਾ ਪਾਚੀ ਪਾਉਣ ਲਈ ਖੁੱਲੀ ਹੈ, ਇਹ ਨਹੀਂ ਹੈ ਵੀ ਇਸ ਕੰਮ ਲਈ ਖੁੱਲੀ ਹੈ ਕਿ ਹੁਣ ਉਹ ਅਸਲੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੇ, ਇਸ ਤਰ੍ਹਾਂ ਨਹੀਂ ਹੈਗਾ। ਪੰਜਾਬ ਪੁਲਿਸ ਦੀ, ਪੰਜਾਬ ਐਡਮਿਨਿਸਟ੍ਰੇਸ਼ਨ ਦੀ ਕਾਫੀ ਕੱਚੀ ਹੋ ਰਹੀ ਹੈ। ਪੰਜਾਬ ਦਾ ਹੀ ਕੇਸ ਨਹੀਂ ਹੈ ਉਹ, ਤੇ ਪੂਰੀ IPS ਜਿਹੜੀ ਸਰਵਿਸਿਜ਼ ਆ ਉਹਨਾਂ ਵਿੱਚ ਤਹਿਲਕਾ ਮੱਚ ਗਿਆ। ਤੇ ਜਿਹੜੇ ਫੋਨ ਮਿਲੇ ਆ ਜਾਂ ਹੋਰ ਸਾਰੀ ਇਨਫੋਰਮੇਸ਼ਨ ਮਿਲੀ ਹੈ, ਬੰਦਾ ਤੇ ਸਾਡੇ ਵੀ ਵਿੱਚ ਆ ਸਕਦੇ ਆ, ਕੁਝ ਜੱਜ ਵੀ ਆ ਸਕਦੇ ਆ, ਹਰ ਸ਼ਾਖ 'ਤੇ ਭੁੱਲਰ ਬੈਠਾ। ਉਹਦੇ ਤੇ ਸਾਰਾ ਪੋਚਾ ਪਾਚੀ ਪਾਉਣ ਲਈ, ਉਹਨੂੰ ਦਬਾਉਣ ਲਈ ਇਹ ਵਿਜੀਲੈਂਸ ਇਧਰੋਂ ਉਧਰੋਂ ਭੱਜ ਨੱਠ ਕਰ ਰਹੀ ਸੀ, ਜਿੱਥੇ ਉਹ ਨਾਕਾਮਯਾਬ ਹੋਏ।
ਵਿੱਚੋਂ ਹੀ ਵੱਡੇ ਵੱਡੇ ਹੁਣ ਕਹਿੰਦੇ ਡਰੇ ਫਿਰਦੇ ਆ, ਕਹਿੰਦੇ ਪਤਾ ਹੀ ਨਹੀਂ ਲੱਗਦਾ ਦਫ਼ਤਰ ਵੀ ਆਉਂਦੇ ਆ ਟਾਈਮ ਸਿਰ ਕਿ ਘਰੇ ਵੀ ਨਹੀਂ ਰਹਿੰਦੇ।
ਹੁਣ ਸਮਝ ਲਿਆ ਇਹਨਾਂ ਦੀ ਤਾਕਤ ਕਿੱਥੋਂ ਆਉਂਦੀ, ਸਾਡੇ ਰਾਜਨੀਤਿਕ ਲੀਡਰਾਂ ਦੀ ਤਾਕਤ ਕਿੱਥੋਂ, ਕਿਉਂਕਿ ਗੁੰਡਾਗਰਦੀ ਆ। ਇੱਥੋਂ ਵੀ ਪੈਸੇ ਲਈ ਜਾਣੇ, ਆਪ ਵੀ ਪੈਸੇ ਪਾਈ ਜਾਣੇ, ਉਹ ਉਹਨਾਂ ਦੇ ਕਮਾਊ ਪੋਤਿਆਂ ਨਾਲ।
panjabuniversity chandigarh ਦੀ ਖੁਦ ਮੁਖਤਿਆਰੀ ਦਾ ਖੁੱਸਣਾ, ਉਹ ਖੋਹ ਕੇ ਲੈ ਗਏ ਕਹਿੰਦੇ ਆਪਣੇ ਹੱਥਾਂ ਵਿੱਚੋਂ, ਆਪਣੇ ਜਿਹੜੀਆਂ ਸਫਾਂ ਦੇ ਵਿੱਚੋਂ।
ਕੇਂਦਰ ਦਾ ਤੇ ਇਹ ਹਿੱਤ ਹੈ ਹੀ ਆ, ਉਹਨਾਂ ਦਾ ਲਾਲਚ ਆ ਕਿ ਅਸੀਂ ਕੋਈ ਵੀ ਅਦਾਰਾ ਛੱਡਣਾ ਨਹੀਂ, ਤੇ ਡਰਦੇ ਮਾਰੇ ਫਿਰ ਇਹ ਸਭ ਤੋਂ ਪਹਿਲਾਂ ਐਜੂਕੇਸ਼ਨ ਸਿਸਟਮ ਨੂੰ ਤਬਾਹ ਕਰਦੇ, ਮਿਹਨਤ ਕਰਕੇ ਤਬਾਹ ਕਰਦੇ। 143 ਸਾਲ ਪੁਰਾਣੀ ਕਿਤੇ ਅੱਜ ਦੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ, ਇਹਦਾ ਪੰਜਾਬ ਲਈ ਵੱਡੀ ਸ਼ਾਨ ਆ।
ਜਿਨ੍ਹਾਂ ਨੇ ਰਾਖੀ ਕਰਨੀ ਆ, ਬਚਾਉਣਾ ਪੰਜਾਬ ਦੇ ਜਾਇਆਂ ਨੇ, ਉਹ ਕਿੱਥੇ ਨੇ?
ਪੰਜਾਬ ਯੂਨੀਵਰਸਿਟੀ ਨੂੰ ਆਪਣੇ ਹੱਥ 'ਚ ਕਰਨਾ ਤੇ ਇਹਨਾਂ ਨੂੰ ਵੱਡੀ ਲੜਾਈ ਜਾਣੀ, ਕਹਿੰਦੇ ਜੇ ਪਿਸਤੌਲ ਚਾਹੀਦਾ ਤੇ ਤੋਪ ਲਈ ਅਪਲਾਈ ਕਰੋ। ਲੜਾਈ ਇਸ ਗੱਲ ਲਈ ਸ਼ੁਰੂ ਕਰਨ ਕਿ ਚੰਡੀਗੜ੍ਹ ਪੰਜਾਬ, ਜੇ ਚੰਡੀਗੜ੍ਹ ਪੰਜਾਬ ਕੋਲ ਆਜੂ, ਸਾਡੀ ਰਾਜਧਾਨੀ ਆਜੂ, ਫਿਰ ਅਸੀਂ ਆਪਣੇ ਤੌਰ ਤੇ ਬਾਕੀ ਚੀਜ਼ਾਂ ਵੀ ਆਪ ਮੈਨੇਜ ਕਰ ਲਾਂਗੇ। ਔਰ ਜੇ ਬੜਾ ਤਾਂ ਠਾਂ ਕਰੂਗਾ ਜਿਹੜਾ ਸਾਡੀ ਜ਼ਮੀਨ 'ਚ ਹੋਊ, ਸਾਡੇ ਕੋਲ ਹੋਊ, ਫਿਰ ਅਸੀਂ ਆਪਣੇ ਤੌਰ ਤੇ ਦੇਖਾਂਗੇ, ਨਹੀਂ ਤੇ ਫਿਰ ਅਸੀਂ ਵੀ ਅੱਖ ਦਿਖਾਵਾਂਗੇ ਜਿਵੇਂ ਕਿਸਾਨਾਂ ਨੇ ਤਿੰਨੇ ਕਾਨੂੰਨਾਂ ਲਈ ਅੱਖ ਦਿਖਾਈ ਸੀਗੀ।
ਪੰਜਾਬ ਦੇ ਇਸ ਵੇਲੇ ਭਖੇ ਹੋਏ ਮਸਲੇ ਕਾਫੀ ਨੇ। ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਨਾਲ ਦੋ ਹੋਰ ਪੰਜਾਬ ਦੇ ਵਿਸ਼ੇ ਨੇ। ਉਹ ਇਹ, ਇੱਕ ਤਾਂ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਕੇਸ, DIG Harcharan Bhullar ਸ਼ਿਕੰਜੇ 'ਚ ਨੇ CBI ਦੇ, ਦਲਾਲ ਸ਼ਿਕੰਜੇ ਦੇ ਵਿੱਚ ਹੈ। ਹੋਰ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਵਿਜੀਲੈਂਸ ਦੀ ਅਚਾਨਕ ਕਿਉਂ ਅੱਖ ਖੁੱਲੀ, ਨੀਂਦ ਤੋਂ ਜਾਗੇ ਔਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਸ ਦੇ ਪਿੱਛੇ ਚਾਲ ਕੀ ਹੈ, ਮਕਸਦ ਕੀ ਹੈ ਵਿਜੀਲੈਂਸ ਦਾ, ਜਾਂ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਇੰਟਰਸਟ ਕੀ ਸ਼ੋਅ ਕਰ ਰਹੀ ਹੈ? ਦੂਜੇ ਪਾਸੇ CBI ਨੂੰ ਰਿਮਾਂਡ ਮਿਲਿਆ, ਕੀ ਕੀ ਗੱਲਾਂ ਸਾਹਮਣੇ ਆਈਆਂ ਨੇ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਔਰ ਯੂਨੀਵਰਸਿਟੀ ਦਾ ਮਸਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਕਿਹਾ ਜਾ ਰਿਹਾ ਸੀ ਕਿ ਪੰਜਾਬ ਦੀ ਦਾਅਵੇਦਾਰੀ ਸਿਰਫ ਇਸ ਯੂਨੀਵਰਸਿਟੀ ਕਰਕੇ ਬਚੀ ਹੋਈ ਸੀ ਚੰਡੀਗੜ੍ਹ ਤੇ, ਜਿਹੜੀ ਕਿ ਉਹ ਵੀ ਲਗਭਗ ਖੁੱਸ ਚੁੱਕੀ ਹੈ ਸੈਨੇਟ ਦੇ ਭੰਗ ਕਰਨ ਦੇ ਨਾਲ। ਇਸ ਫੈਸਲੇ ਨੂੰ ਕਿਵੇਂ ਦੇਖਿਆ ਜਾਵੇ, ਦੋਵਾਂ ਮਸਲਿਆਂ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਇਸ ਵਕਤ ਅਜਿਹੇ ਮਾਮਲਿਆਂ ਉੱਤੇ ਬੇਬਾਕੀ ਨਾਲ ਬੋਲਣ ਵਾਲੇ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨਾਲ ਪੰਜਾਬ ਯੂਨੀਵਰਸਿਟੀ ਨਾਲ ਸਿੱਧੇ ਤੌਰ ਦੇ ਉੱਤੇ ਵੀ ਕਾਫੀ ਸਾਲਾਂ ਦਾ ਵਾਹ ਰਿਹਾ। ਪ੍ਰੋਫੈਸਰ ਸਾਹਿਬ, ਪਹਿਲਾਂ ਤਾਂ ਬਹੁ ਚਰਚਿਤ ਕੇਸ ਭ੍ਰਿਸ਼ਟਾਚਾਰ ਵਾਲੇ ਮਾਮਲੇ ਦੀ ਗੱਲ ਕਰੀਏ। CBI ਨੇ ਜਦੋਂ ਹੱਥ ਪਾਇਆ ਇੱਕ ਆਕਾਸ਼ ਬੱਤਾ ਸਕ੍ਰੈਪ ਦਾ ਕੰਮ ਕਰਨ ਵਾਲੇ ਕਾਰੋਬਾਰੀ ਦੀ ਸ਼ਿਕਾਇਤ ਤੇ, ਹੁਣ ਵਿਜੀਲੈਂਸ ਦੀ ਜਿਹੜੀ ਅੱਖ ਖੁੱਲੀ ਹੈ ਤੇ ਕਹਿੰਦੇ ਨਹੀਂ, CBI ਭਾਵੇਂ ਬਾਅਦ ਚ ਵੇਖੇ ਇਸ ਕੇਸ ਨੂੰ, ਪਹਿਲਾਂ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ ਹੈ, ਹੱਥ ਪਾਉਣਾ।
ਨਹੀਂ, ਅੱਖ ਨਹੀਂ ਖੁੱਲੀ। ਅੱਖ ਤੇ ਚਲੋ ਤੁਹਾਡੀ ਖੁੱਲੀ ਮੰਨ ਲੈਂਦੇ ਆ ਕਿ ਹਰਕਤ ਜਾਏ ਤੇ ਅੱਖ ਖੁੱਲੀ ਹੈ, ਪਰ ਉਹ ਪੋਚਾ ਪਾਚੀ ਪਾਉਣ ਲਈ ਖੁੱਲੀ ਹੈ। ਇਹ ਨਹੀਂ ਹੈ ਵੀ ਇਸ ਕੰਮ ਲਈ ਖੁੱਲੀ ਹੈ ਕਿ ਹੁਣ ਉਹ ਅਸਲੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਗੇ, ਇਸ ਤਰ੍ਹਾਂ ਨਹੀਂ ਹੈਗਾ। ਕਾਰਨ ਇਹਦਾ ਇਹ ਹੈ ਕਿ ਪੰਜਾਬ ਪੁਲਿਸ ਦੀ, ਪੰਜਾਬ ਐਡਮਿਨਿਸਟ੍ਰੇਸ਼ਨ ਦੀ ਕਾਫੀ ਕੱਚੀ ਹੋ ਰਹੀ ਹੈ ਲਗਾਤਾਰ ਭੁੱਲਰ ਵਾਲੇ ਕੇਸ ਤੋਂ। ਉਹ ਕੇਸ ਕੱਲਾ ਪੰਜਾਬ ਦਾ ਹੀ ਕੇਸ ਨਹੀਂ ਹੈ, ਉਹ ਤੇ ਪੂਰੀ IPS ਜਿਹੜੀ ਦੇਸ਼ ਦੀ ਇੱਕ ਪੂਰਾ ਲੌਬੀ ਕਹਿ ਲਓ ਜਾਂ ਪੂਰੀ IPS services ਆ, ਉਹਨਾਂ ਵਿੱਚ ਤਹਿਲਕਾ ਮੱਚ ਗਿਆ।
ਲੌਬੀ ਹੈ,
ਕਿਉਂਕਿ ਜਦੋਂ ਇਸ ਪੱਧਰ ਤੇ, DIG ਦੇ ਪੱਧਰ ਤੇ ਕਿਸੇ ਨੂੰ ਹੱਥ ਪਾਉਣਾ ਆ ਤਾਂ ਗੱਲ ਤੇ ਇਹ ਬਿਲਕੁਲ ਵੱਡੀ ਹੈਗੀ, ਛੋਟੀ ਗੱਲ ਨਹੀਂ ਹੈ। ਇਹ ਚਾਹੁੰਦੇ ਇਹ ਸੀਗੇ ਜਿਹੜੇ ਸਾਡੇ ਵਿਜੀਲੈਂਸ ਵਾਲੇ, ਜਦੋਂ ਅੱਖ ਖੁੱਲੀ ਇਹਨਾਂ ਨੇ ਦੇਖਿਆ ਕਿ ਬੰਦਾ ਤੇ ਸਾਡੇ ਵੀ ਵਿੱਚ ਆ ਸਕਦੇ ਆ, ਕੁਝ ਜੱਜ ਵੀ ਆ ਸਕਦੇ ਆ ਕੁਝ, ਕਿਉਂਕਿ ਜਿਹੜੀ ਤਹਿਕੀਕਾਤ ਉਹਦੇ ਕੋਲ ਹੋਈ ਆ, ਹੁਣ ਤੁਸੀਂ ਵੀ ਜਾਣਦੇ ਇਸ ਗੱਲ ਤੇ ਕਿ ਉਹ ਜਿਹੜੇ ਫੋਨ ਮਿਲੇ ਆ ਜਾਂ ਹੋਰ ਸਾਰੀ ਇਨਫੋਰਮੇਸ਼ਨ ਮਿਲੀ ਹੈ ਸੰਦੀਪ, ਉਹਦੇ ਚੋਂ ਕਈਆਂ ਦੇ ਨਾਲ ਕਨੈਕਸ਼ਨ ਆ। ਉਹ ਕੰਮ ਤੇ ਸਾਰਾ ਰਲ ਮਿਲ ਕੇ ਹੀ ਹੁੰਦਾ ਨਾ। ਕਿਸੇ ਤੇ ਉਹ ਇੱਧਰ ਨੂੰ ਦੇ ਤੇ ਇੱਧਰੋਂ ਲੈ ਲਏ, ਉੱਧਰੋਂ ਲੈ ਕੇ ਗਾਂਹ ਤੋਰ ਤੇ, ਕੁਝ ਦਿੱਲੀ ਨੂੰ ਚਲੇ ਗਏ, ਕੁਝ ਥੱਲੇ ਖਾ ਲਏ, ਆਹ ਕੰਮ ਚੱਲੀ ਜਾਂਦਾ। ਕੋਈ ਕੰਮ ਥੋੜੀ ਪੰਜਾਬ ਦਾ ਹੋ ਰਿਹਾ। ਉਹ ਜਿਹੜੀਆਂ ਇਹ ਹੁਣ ਜਿਹੜੀਆਂ ਮਸ਼ੀਨਾਂ ਸਾਡੇ ਹੱਥ 'ਚ ਫੜਾਈਆਂ, ਫੋਨ ਫੜਾਏ ਆ, ਲੈਪਟਾਪ ਆ, ਬਾਕੀ ਕਾਗਜ਼ ਪੱਤਰੀ ਤੇ ਪੁਰਾਣਾ ਤਰੀਕਾ ਆ, ਉਹ ਵੀ ਲੈ ਗਏ ਚੱਕ ਕੇ, ਕਾਗਜ਼ ਪੱਤਰੀ ਬਥੇਰੀ ਲੈ ਗਏ ਆ। ਲੋਕਰ ਖੋਲ੍ਹ ਲਿਓ, ਉੱਥੇ ਬੜਾ ਮਾਲ ਪਿਆ ਹੁੰਦਾ ਹਰ ਕਿਸਮ ਦਾ। ਉਹ ਜਦੋਂ ਖੁੱਲ੍ਹਦੇ ਆ ਨਾ ਤੰਦ ਜਿਹੜੀਆਂ ਤੁਸੀਂ ਚੁੱਪ ਚੁੱਪ ਕਰਕੇ, ਚੁੱਪ ਗੁੱਪ, ਬਾਹਰ ਵੇਖੀ ਕੋਈ ਆਵੇ ਨਾ, ਫੱਟ ਦੇਣੀ ਬਟਨ ਦੱਬਦੇ, ਉਹ ਸਾਰਾ ਬਾਹਰ ਚਲੇ ਜਾਂਦਾ। ਹੁਣ ਉਹ ਪਬਲਿਕ 'ਚ ਆ, ਪਬਲਿਕ 'ਚ CBI ਕੋਲ, ਮਤਲਬ ਉਹ ਆਪਣਾ ਇਹਨੂੰ ਬਲੈਕਮੇਲ ਕਰਨ ਲਈ ਵੀ ਵਰਤ ਸਕਦੀ ਹੈ ਤੇ ਇਸ ਨੂੰ ਸੁਧਾਰਨ ਲਈ ਵੀ ਵਰਤ ਸਕਦੀ ਹੈ ਕਿਸੇ ਵੀ ਤਰੀਕੇ ਨਾਲ। ਇਨਫੋਰਮੇਸ਼ਨ ਉਹਨਾਂ ਕੋਲ ਫਲੱਡ ਆਫ ਇਨਫੋਰਮੇਸ਼ਨ ਹੈ, ਉਹਦੇ ਤੇ ਸਾਰਾ ਪੋਚਾ ਪਾਚੀ ਪਾਉਣ ਲਈ, ਉਹਨੂੰ ਦਬਾਉਣ ਲਈ ਇਹ ਵਿਜੀਲੈਂਸ ਇੱਧਰੋਂ ਉੱਧਰੋਂ ਭੱਜ ਨੱਠ ਕਰ ਰਹੀ ਸੀ, ਜਿੱਥੇ ਉਹ ਨਾਕਾਮਯਾਬ ਹੋਏ ਆ।
ਇਸ ਕੇਸ 'ਚ ਇੱਕ ਬੜੀ ਦਿਲਚਸਪ ਗੱਲ ਸਾਹਮਣੇ ਆਈ ਜਦੋਂ ਪਤਾ ਲੱਗਿਆ ਕਿ ਵਿਜੀਲੈਂਸ ਤਾਂ 28 ਤਰੀਕ ਦਾ ਪਰਚਾ ਦਰਜ ਕਰੀ ਬੈਠੀ ਹੈ, ਜਦੋਂ CBI ਕਰਦੀ ਹੈ 12:30 ਵਜੇ, 2-2.5 ਘੰਟੇ ਪਹਿਲਾਂ ਕਹਿੰਦੇ ਵਿਜੀਲੈਂਸ ਨੇ DA ਦਾ ਪਰਚਾ ਦਰਜ ਕਰ ਦਿੱਤਾ। ਇਹ ਬੜੀ ਰੌਚਕ ਜਿਹੀ ਗੱਲ ਨਹੀਂ ਹੋਗੀ ਕਿ ਇੱਕੋ ਦਿਨ ਦੇ ਵਿੱਚ ਦੋ ਵੱਖੋ ਵੱਖਰੀਆਂ ਏਜੰਸੀਆਂ ਇੱਕੋ ਕੇਸ ਦਾ ਪਰਚਾ ਦਰਜ ਕਰ?
ਬਸ ਉਹੀ ਹੈ ਨਾ ਕਿ ਆਪਾਂ ਉਹਨੂੰ ਲੈ ਲਈਏ, ਜੇ ਆਪਣੇ ਕੋਲ ਹੋ ਜਾਊਗਾ ਤੇ ਪੋਚਾ ਪਾਚੀ ਹੋ ਜੂਗੀ, ਕੁਛ ਉਹਦੇ ਕੋਲ ਪਲੈਨਿੰਗ ਹੋ ਜੂ, ਉਹਦੇ ਨਾਲ ਬੈਠ ਕੇ ਭਾਈ ਗੱਲ ਖਲਾਰਾ ਬੜਾ ਪੈ ਗਿਆ, ਇਹਨੂੰ ਸਮੇਟੀਏ ਕਿਵੇਂ, ਕਿਹੜਾ ਬੰਦਾ ਬਾਹਰ ਕੱਢਣਾ, ਕਿਹੜਾ ਅੰਦਰ, ਗਾਂਹ ਬਲੀ ਦਾ ਬੱਕਰਾ ਇਹਦੇ ਨਾਲ ਬਣਾਉਣਾ, ਇਹ ਤੇ ਫੜਿਆ ਹੀ ਆ।
ਹੁਣ ਇਹ ਵੀ ਗੱਲ ਦਾ ਤੁਸੀਂ ਥੋੜਾ ਖੋਜੀ ਬੰਦੇ ਆ, ਸਾਰਿਆਂ ਕੋ ਜਾਣਦੇ ਆ, ਪੁੱਛੋ ਵੀ ਮੈਨੂੰ ਅਜੇ ਇਹਦੇ ਪਿਛਲੀ ਸਕੀਮ ਨਹੀਂ ਸਮਝ ਲੱਗਦੀ ਵੀ ਬੰਦੇ ਤੇ ਬਥੇਰੇ ਇੱਥੇ। ਮੈਂ 4-5 ਦਿਨ ਪਹਿਲਾਂ 17 ਸੈਕਟਰ, ਜਾਣੀ ਬੰਦਾ ਕਿੰਨਾ ਸ਼ੌਕਡ ਹੁੰਦਾ ਕਿ ਇੱਥੇ ਹੋ ਕੀ ਰਿਹਾ। ਜੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਦੌਰਾਨ ਆ ਕੁਝ ਹੋ ਰਿਹਾ ਸੰਦੀਪ, ਜਿਹੜੀ ਉਹ ਬੰਦੇ ਨੇ ਮੈਨੂੰ ਦੱਸੀ, ਮੈਂ ਨਹੀਂ ਉਹਦਾ ਨਾਂ ਪੁੱਛਿਆ, ਮੈਂ ਜਾਣਦਾ ਨਹੀਂ, ਉਹ ਮੈਨੂੰ ਪਛਾਣਦਾ ਸੀ। ਕੋਈ ਬਿਲਡਰ ਆ ਇੱਥੇ ਮੋਹਾਲੀ ਦਾ, ਇਹ ਇੰਨਾ ਕੁ ਮੈਨੂੰ ਦੱਸ ਗਿਆ। ਕਹਿੰਦਾ ਪ੍ਰੋਫੈਸਰ ਸਾਹਿਬ ਤੁਸੀਂ ਬਥੇਰਾ ਰੌਲਾ ਪਾਉਂਦੇ ਆ, ਕੋਈ ਵੀ ਚੀਫ ਮਿਨਿਸਟਰ ਆ ਜੇ ਇੱਥੇ ਕਰਪਸ਼ਨ ਕਰਪਸ਼ਨ ਰੋਕ ਨਹੀਂ ਸਕਦੀ, ਭਾਵੇਂ ਹਰ ਸ਼ਾਖ ਪੇ ਭੁੱਲਰ ਬੈਠਾ ਹੈ। ਮੈਨੂੰ ਉਹਦਾ ਇਹ ਕਹਿਣ ਦਾ ਮਤਲਬ ਸੀਗਾ। ਮੈਂ ਕਿਹਾ ਉਹ ਕਿਵੇਂ? ਉਹ ਮੇਰੇ ਕੋਲ ਵੀ 5 ਮਿੰਟ ਟਾਈਮ ਸੀ। ਉਹ ਕਹਿੰਦਾ ਭਈ ਜੇ ਕੋਈ ਪੋਲੀਟੀਸ਼ੀਅਨ, ਕੋਈ ਵੀ MLA ਹੋਏ, ਮਿਨਿਸਟਰ ਹੋਏ, ਆਪਣੇ ਏਰੀਏ 'ਚ ਥਾਣੇਦਾਰ ਲਾਉਂਦਾ ਕਿਸੇ ਨੂੰ, ਥਾਣੇ ਦਾ ਇੰਚਾਰਜ, ਤੇ ਉਹਦਾ ਰੇਟ ਇਸ ਵੇਲੇ ਚੱਲ ਰਿਹਾ 2 ਲੱਖ ਰੁਪਏ ਮਹੀਨਾ ਦੇਣ ਦਾ। ਉਹ ਕਹਿੰਦਾ ਰਾਜਪੁਰੇ ਦਾ ਟ੍ਰੈਫਿਕ ਦਾ ਅਫਸਰ ਆ, ਨਾਂ ਲੈ ਕੇ ਨਹੀਂ ਦੱਸਿਆ ਉਹਨੇ ਮੈਨੂੰ, ਸ਼ਹਿਰ ਵੀ ਦੱਸਿਆ, ਸ਼ਹਿਰ ਦਾ ਦੱਸਤਾ।
ਉਹਦਾ ਦੱਸਤਾ।
ਕਹਿੰਦਾ 2 ਲੱਖ ਉਹ ਮਹੀਨੇ ਦਾ ਦਿੰਦਾ ਆ। ਕਹਿੰਦਾ ਜਿਹੜਾ ਰਾਹ 'ਚ ਤੁਹਾਡੇ ਡਾਕੂਮੈਂਟ ਚੈੱਕ ਹੁੰਦੇ ਆ, ਫੜੇ ਜਾਂਦੇ ਆ, ਤੇ ਉਹ ਇੱਧਰ ਹੀ ਪੈਸਾ ਜਾਂਦਾ। ਹੁਣ ਜੇ ਦੋ ਉੱਥੇ ਜਾਂਦਾ ਤੇ ਦੋ ਕੋਲ ਵੀ ਰਹਿੰਦਾ ਹੋਊਗਾ। ਇਸ ਕਰਕੇ ਫਿਰ ਮੈਨੂੰ ਉਹਨੇ ਇੱਕ ਗੱਲ ਜਿਹੜੀ ਬਹੁਤ ਹੀ ਜਾਣੀ ਨਿਊਕਲੀਅਰ ਬੰਬ ਸਮਝ ਲਓ ਜਾਂ ਟੋਮਾਹਾਕ ਜਿਹੜਾ ਅਮਰੀਕਾ ਵਾਲਾ ਮਿਸਾਈਲ ਉਹ ਛੱਡਿਆ, ਮਿਜ਼ਾਈਲ ਜਿਹਨੂੰ ਅਸੀਂ ਕਹਿੰਦੇ, ਉਹ ਕੀ ਕਹਿੰਦਾ ਤੁਸੀਂ ਇਹ ਦੱਸੋ ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਇਹਨਾਂ ਦੇ ਨੇੜੇ ਤੇੜੇ ਰਹਿੰਦੇ ਆ, ਕਿ ਜਿਹੜਾ ਪੁਲਿਸ ਕਮਿਸ਼ਨਰ ਆ ਉਹ ਕਿੰਨੇ ਪੈਸੇ ਮਹੀਨੇ ਦੇ ਇਸ ਤਰ੍ਹਾਂ ਦੇ ਇਕੱਠੇ ਕਰਦਾ ਹੋਊ? ਮੈਂ ਕਿਹਾ ਮੈਨੂੰ ਤਾਂ ਕੋਈ ਅੰਦਾਜ਼ਾ ਨਹੀਂ, ਮੈਂ ਕਿਹਾ ਕਰੋੜ 2 ਕਰੋੜ ਹੋਊਗਾ, ਮਤਲਬ ਮੇਰੇ ਮਨ 'ਚ ਵੱਧ ਤੋਂ ਵੱਧ ਲੱਗੇ ਵੀ ਕੋਈ ਛਾਲ ਮਾਰ। ਕਹਿੰਦਾ ਜੀ 25 ਕਰੋੜ ਦੇ ਰਾਉਂਡ ਮਹੀਨੇ ਦਾ ਪੈਸਾ ਲੁਧਿਆਣੇ ਵਾਲਾ ਜਾਂ ਪਤਾ ਨਹੀਂ ਜਲੰਧਰ ਦਾ ਕਿਹਾ ਉਹਨੇ, ਇੱਕ ਪੁਲਿਸ ਕਮਿਸ਼ਨਰ ਇਕੱਠੇ ਕਰਦਾ।
ਪਰ ਇੰਨਾ ਪੈਸਾ ਆਉਂਦਾ ਕਿੱਥੋਂ ਆ?
ਆਉਂਦਾ ਕਿੱਥੋਂ? ਜਿੱਥੇ ਪੈਸਾ ਬਣਦਾ ਇੱਥੇ ਹੀ ਜਾਂਦਾ। ਉਹੀ ਪੈਸਾ ਤੇ ਸਰਕਾਰੀ ਖਜ਼ਾਨੇ 'ਚ ਆਉਣਾ ਹੁੰਦਾ ਨਾ। ਜਿਹੜਾ ਜੇ ਪੋਲਿਊਸ਼ਨ ਕਿਉਂ ਨਹੀਂ ਦੂਰ ਹੋ ਰਹੀ, ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋ ਰਿਹਾ? 600 ਕਰੋੜ, 600 ਕਰੋੜ ਰੁਪਈਏ ਦੇ ਪ੍ਰੋਜੈਕਟ ਸੈਂਕਸ਼ਨ ਹੋਇਆ, ਇੱਕ MLA ਵੀ ਆਪਣੀ ਜਾਨ ਦੇ ਦੇ, ਕੁਰਬਾਨੀ ਦੇ ਦੇ, ਜਿਹੜਾ ਤੋੜ ਰਿਹਾ ਸੀ, ਗੋਗੀ ਸੀ ਉਹਦਾ ਨਾਂ, ਹਾਂ, ਜਿਹੜਾ ਉਹਨੇ ਹਥੌੜੇ ਲੈ ਕੇ ਤੋੜਿਆ ਕਿ ਮੇਰੀ ਬੇਇੱਜ਼ਤੀ ਕਰਾਤੀ ਆ।
ਗੋਗੀ
ਬੁੱਢਾ ਨਾਲਾ ਉਸ ਤਰ੍ਹਾਂ ਹੀ ਗੰਦ ਢੋ ਰਿਹਾ, ਜਿਵੇਂ ਗੰਗਾ ਤੇ ਜਮਨਾ, ਜਮਨਾ ਸਾਫ਼ ਕਰਨੀ ਆ, ਗੰਗਾ ਕਰਨੀ ਆ, ਉਹ ਕਿਹੜਾ ਸਾਫ਼ ਕਰ ਰਿਹਾ? ਪੈਸਾ ਹੀ ਖਾਈ ਤੁਰਿਆ, ਇੱਧਰ ਜਾਂਦਾ, ਇੱਥੋਂ ਆਉਂਦਾ ਇੱਧਰ ਜਾਂਦਾ। ਇਸ ਲਈ ਬਹੁਤ ਚੀਜ਼ਾਂ, ਇੰਡਸਟਰੀ ਆ ਜਿੱਥੇ ਉੱਥੇ ਕੋਈ ਇੰਡਸਟਰੀ ਦੀ ਜਿੱਥੇ ਪੋਲਿਊਸ਼ਨ ਰੋਕਣੀ ਆ ਜਾਂ ਹੋਰ ਸਰਟੀਫਿਕੇਟ ਆ ਜਾਂ ਸਰਟੀਫਿਕੇਸ਼ਨ ਕਈ ਕਿਸਮ ਦੀ ਇੰਡਸਟਰੀ 'ਚ ਹੁੰਦੀ ਆ, ਐਨਵਾਇਰਮੈਂਟ ਦੀ ਨਹੀਂ ਇਕੱਲੀ, ਲੇਬਰ ਲਾਜ਼ ਆ, ਹੋਰ ਆ, ਉਹਨਾਂ ਦੇ ਆਪਣੇ ਪ੍ਰੋਡਕਟ ਦੇ ਆ, ਉਹ ਜਿਹੜਾ ਵੀ ਜਾਂਦਾ ਆਹੀ ਕੰਮ ਕਰਦਾ, ਨਾਲ ਬੰਦੇ ਪਏ ਆ।
ਜੀ। ਫਿਰ ਸਰਕਾਰ ਦਾ ਸਿਰਫ ਫਿਲਮੀ ਡਾਇਲੋਗ ਬਣ ਕੇ ਹੀ ਰਹਿ ਗਿਆ, ਸਾਡਾ ਆਪਣਾ ਹੋਵੇ ਬੇਗਾਨਾ ਨਹੀਂ ਬਖਸ਼ਣਾ, ਵੱਡਾ ਹੋਵੇ ਛੋਟਾ ਹੋਵੇ ਭ੍ਰਿਸ਼ਟਾਚਾਰ ਕਰਨ ਵਾਲਾ ਨਹੀਂ ਬਖਸ਼ਣਾ।
ਨਹੀਂ ਨਹੀਂ, ਉਹ ਤਾਂ ਠੀਕ ਕਹਿ ਰਹੇ ਆ ਵੀ ਬਖਸ਼ਣਾ ਅਸੀਂ ਕਿਸੇ ਨੂੰ, ਹੱਥ ਤੋਂ ਮਾਲ ਲੈਣਾ। ਬਖਸ਼ਣਾ ਮਤਲਬ ਜੇ ਛੋਟੇ ਤੋਂ ਛੋਟਾ ਵੀ ਹੋਵੇ। ਸਾਡੇ ਇੱਕ ਵਾਈਸ ਚਾਂਸਲਰ ਲਾਤਾ ਇੱਥੇ ਰਾਜਕੁਮਾਰ, ਤੁਸੀਂ ਜਾਣਦੇ ਹੀ ਆ, ਤੁਸੀਂ ਵੀ ਉਹ ਜੇ ਕੋਈ ਕੈਜੂਅਲ ਲੇਬਰ, ਦਿਹਾੜੀਦਾਰ ਵੀ, ਮਜ਼ਦੂਰ, ਕੋਈ ਮਾਲੀ ਉੱਲੀ ਵੀ ਚਲੇ ਜੇ ਦੋ ਚਾਰ ਕੋਈ ਆਪਣੀ ਮਤਲਬ ਲੈ ਕੇ ਰਿਕੁਐਸਟ, ਉਹ ਤੇ ਚਾਹੁੰਦੇ ਆ ਵੀ ਚਲੋ ਵੀਸੀ ਤੋਂ ਸਾਨੂੰ ਕੋਈ ਰਾਹਤ ਮਿਲੂਗੀ। ਤੇ ਵੀਸੀ ਅੱਗੋਂ ਕਹਿੰਦਾ ਹੁੰਦਾ ਸੀਗਾ, "खाली हाथ आ जाते हो।"
ਮਿੱਠਾ
ਉਹ ਯਾਰ, ਓਏ ਰੱਬ ਜੀ, ਯਾਰ ਇਹ ਦੇਸ਼ ਦਾ ਕੀ ਬਣੂਗਾ? ਜਿਹੜਾ ਬੰਦਾ ਆ ਮੂੰਹ ਇੰਨਾ ਖੋਲ ਕੇ ਚੱਲਿਆ ਵੀ ਇਹ ਇਸ ਗੱਲੋਂ ਵੀ ਨਹੀਂ ਡਰਦੇ ਕਿ ਮੂੰਹ 'ਚ ਮੱਖੀ ਪੈ ਜਾਊਗੀ। ਖੋਲੀ ਛੱਡਦੇ, ਜਿਸ ਤਰ੍ਹਾਂ ਉਹ ਸ਼ਾਰਕ ਜੀ ਖੋਲ ਕੇ ਰੱਖਦੀ ਆ ਨਾ ਮੂੰਹ ਪਾਣੀ ਦੇ ਵਿੱਚ, ਉਹ ਇਹਨਾਂ ਦੀ ਹੈ ਵੇਲ ਜਿਹੜੀ ਰੱਖਦੀ, ਉਹ ਹੀ ਹਾਲ ਇਹਨਾਂ ਦਾ ਹੈਗਾ। ਜਾਣੀ ਢਿੱਡ ਭਰਦੇ ਹੀ ਨਹੀਂ ਹੈ। ਮੈਨੂੰ ਕਈ ਵਾਰੀ ਬੜੀ ਇਸ ਗੱਲ ਦੀ ਸੱਚੀ ਮੁੱਚੀ, ਤੁਸੀਂ ਉਹਦਾ ਸਵਾਲ ਦੇਖੋ, ਕਹਿੰਦਾ ਜੀ ਉਹ ਬੰਦੇ ਦਾ ਜਿਹੜਾ 17 ਸੈਕਟਰ 'ਚ ਮਿਲਿਆ, ਉਹ ਸਾਫ਼ ਇਹ ਕਹਿ ਰਿਹਾ ਕਿ ਤੁਸੀਂ ਭੁੱਲਰ ਦੀ ਗੱਲ ਕਰਦੇ ਆ, ਇਹ ਕੀ ਹੈ? ਕਹਿੰਦਾ ਕੁਝ ਵੀ ਨਹੀਂ ਹੈ। ਸਾਰਾ ਸਿਸਟਮ ਇੰਨਾ ਜ਼ਿਆਦਾ ਭ੍ਰਸ਼ਟ ਹੋ ਚੁੱਕਾ ਕਿ ਚੀਫ ਮਿਨਿਸਟਰ ਵਧੀਆ ਤੋਂ ਵਧੀਆ ਵੀ ਲਾ ਦਿਓ ਜਾਂ ਕੋਈ ਵਧੀਆ ਤੋਂ ਵਧੀਆ ਵੀ ਚਾਰ ਬੰਦੇ ਹੋਰ ਲੈ ਕੇ ਆ ਜਾਓ ਪਾਵਰਫੁੱਲ, ਉਹ ਇਸ ਨੂੰ ਰੋਕ ਨਹੀਂ ਸਕਦੇ ਕਿਉਂਕਿ ਸਿਸਟਮ ਸਾਰਾ ਸੜ ਚੁੱਕਾ। ਹੁਣ ਇੱਕੋ ਹੀ ਹੱਲ ਦਿਖਦਾ ਕਿ ਲੋਕ ਜਿਵੇਂ ਕਿਸਾਨਾਂ ਨੇ ਡਾਂਗਾ ਸੋਟੇ ਝੰਡੇ ਬੁੰਗੇ ਸਾਰੇ ਚੁੱਕੇ ਸੀਗੇ, ਉਸ ਕਿਸਮ ਦੇ ਲੋਕ ਜ਼ਿਆਦਾ ਸਸ਼ਕਤ ਹੋ ਜਾਣ ਔਰ ਇਹਨਾਂ ਲੋਕਾਂ ਦੀ ਕੋਈ ਵੀ ਹੋਵੇ, ਕੋਈ ਵੀ ਪਾਰਟੀ ਹੋਵੇ, ਜੇ ਕੰਮ ਲੈਣਾ ਨਹੀਂ ਸਿੱਖਣਗੇ, ਲੋਕਾਂ ਨੇ ਕੰਮ ਇਹਨਾਂ ਤੋਂ ਕਿਵੇਂ ਲੈਣਾ ਜੇ ਨਹੀਂ ਸਿੱਖਣਗੇ ਤੇ ਆਪਾਂ ਹਮੇਸ਼ਾ ਜੁੱਤੀਆਂ ਖਾਂਦੇ ਰਹਾਂਗੇ। ਅਸੀਂ ਡੈਮੋਕ੍ਰੇਸੀ ਨੂੰ ਕੀ ਸਮਝ ਲਿਆ? 5 ਸਾਲ ਬਾਅਦ ਵੋਟਾਂ ਪਾਉਣੀਆਂ, ਇਹ ਡੈਮੋਕ੍ਰੇਸੀ ਹੈ ਨਾ? ਵੋਟ ਤੇ ਇੱਕ ਟੈਕਨੀਕਲ ਪਾਰਟ ਆ ਉਹਦਾ ਵੋਟ ਪਾਉਣੀ। ਅਸਲੀਅਤ ਇਹ ਹੈ ਕਿ ਵੋਟਾਂ ਤੋਂ ਬਾਅਦ ਤੁਸੀਂ ਕੰਮ ਕਿਵੇਂ ਲੈਣਾ। ਜਿਵੇਂ ਘੋੜਾ ਖਰੀਦ ਲਿਆ ਤੇ ਜੇ ਉਸ ਨੂੰ ਟ੍ਰੇਨ ਨਹੀਂ ਕਰੋਗੇ, ਉਹ ਕੋਈ ਚੰਗਾ ਜੌਕੀ ਨਹੀਂ ਲੱਭੋਗੇ, ਤਾਂ ਉਹ ਥੋੜਾ ਕੰਮ ਦਾ ਥੋੜੀ ਹੋਊਗਾ। ਇਸ ਲਈ ਇਹ ਜ਼ਰੂਰੀ ਹੈਗਾ ਕਿ ਆਪਾਂ ਇਹੋ ਜਿਹਾ ਇੱਕ ਲੋਕਾਂ ਨੂੰ ਸਸ਼ਕਤ ਕਰੀਏ, ਵੋਟਰਾਂ ਨੂੰ ਸਸ਼ਕਤ ਕਰੀਏ, ਵੋਟਰ ਸਿਆਣੇ ਹੋਣ, ਵੋਟਰ ਸੱਭਿਆਚਾਰਕ ਤੌਰ ਤੇ, ਆਰਥਿਕ ਤੌਰ ਤੇ ਉਹਨਾਂ ਕੋਲ ਰੁਜ਼ਗਾਰ ਹੋਵੇ, ਉਹ ਈਵਨ ਰਾਜਨੀਤਿਕ ਤੌਰ ਤੇ ਵੀ ਥੋੜੇ ਜਿਹੇ ਮਤਲਬ ਉਹਨਾਂ ਨੂੰ ਪਤਾ ਹੋਵੇ ਕਿ ਰਾਜਨੀਤੀ ਕਿਵੇਂ ਚੱਲ ਰਹੀ ਹੈ। ਪਰ ਤੁਸੀਂ ਪਿੰਡਾਂ 'ਚ ਜਾ ਕੇ ਦੇਖ ਲਓ, ਕਿਉਂ ਨਹੀਂ ਸਾਡੇ ਕਾਮਯਾਬ ਹੁੰਦੇ, ਕਿਉਂ ਇਹ ਇੰਨੀ ਕਰਪਸ਼ਨ ਫੈਲਦੀ? ਮੈਂ ਉਹਦਾ ਜਵਾਬ ਦੇ ਰਿਹਾ ਕਿ ਤੁਹਾਡੀਆਂ ਪਿੰਡ ਦੀਆਂ ਮਨਰੇਗਾ ਦੀਆਂ ਬੀਬੀਆਂ 80%, 85% ਨੂੰ ਇਹ ਨਹੀਂ ਪਤਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੀ ਹੈ। ਇਹ ਸਵਾਲ ਰਿਸਰਚ ਕੀਤੀ ਗਿਆ ਪ੍ਰੋਫੈਸਰ ਗਿਆਨ ਸਿੰਘ ਨੇ, ਪੰਜਾਬੀ ਯੂਨੀਵਰਸਿਟੀ ਵਾਲੇ ਨੇ। ਉਹਨੇ ਕਿਹਾ ਚਲੋ ਜੇ ਪ੍ਰਧਾਨ ਮੰਤਰੀ ਨਹੀਂ ਪੁੱਛਦੇ ਤੇ ਆਪਾਂ ਇਹਨਾਂ ਨੂੰ ਚੀਫ ਮਿਨਿਸਟਰ ਪੁੱਛ ਲੈਂਦੇ ਹਾਂ। ਉੱਥੇ ਵੀ ਕੋਈ ਬਹੁਤਾ ਹਾਲ ਨਹੀਂ ਸੀ, 5% ਜ਼ਿਆਦਾ ਜਾਣਦੀਆਂ ਸੀਗੀਆਂ। ਮਤਲਬ 20-25% ਹੀ ਲੋਕ, ਤੁਹਾਡੀਆਂ ਆਮ ਬੀਬੀਆਂ ਪਿੰਡ ਦੀਆਂ, ਗਰੀਬ ਦੀਆਂ, ਗਰੀਬ ਜਿਹੜੀਆਂ ਬੀਬੀਆਂ ਆ, ਉਹ ਜਾਣਦੀਆਂ ਕਿ ਪ੍ਰਧਾਨ ਮੰਤਰੀ ਕੌਣ ਆ ਤੇ ਚੀਫ ਮਿਨਿਸਟਰ ਕੌਣ। ਇਹਦਾ ਮਤਲਬ ਇਹ ਹੈਗਾ, ਮੈਂ ਤਾਂ ਕਹਿਣਾ ਕਿ ਜਦੋਂ ਸਾਡੇ ਲੋਕ ਇੰਨੇ ਪਛੜੇ ਜਾਣਬੁੱਝ ਕੇ ਰੱਖੇ ਹੋਣਗੇ, ਤੁਸੀਂ ਚੀਨ ਤੇ ਅਸੀਂ ਇਕੱਠੇ ਹੀ ਆ। ਉਹ ਸਾਡੇ ਨਾਲ 2 ਸਾਲ ਬਾਅਦ ਆਜ਼ਾਦ ਹੋਇਆ, ਸਾਡੇ ਨਾਲੋਂ 5 ਗੁਣਾ ਆਪਣੀ ਅਰਥ ਵਿਵਸਥਾ, ਆਪਣੀ ਆਰਮੀ, ਡਿਫੈਂਸ ਫੋਰਸਸ, ਟੈਕਨੋਲੋਜੀ ਤੇ ਮੇਰਾ ਖਿਆਲ ਹੋ ਸਕਦਾ 10 ਗੁਣਾ ਹੀ ਅੱਗੇ ਚਲੇ ਗਏ ਹੁਣ। ਉਹ ਤੇ ਉਹਨਾਂ ਨੇ ਪਾਣੀ ਪਿਲਾਤਾ ਟਰੰਪ ਨੂੰ ਵੀ ਬੁਲਾ ਕੇ, ਅੱਗੇ ਬਿਠਾਲ ਕੇ, ਕਿਉਂ ਬੱਚੂ, ਰੇਅਰ ਅਰਥ ਚਾਹੀਦੀ ਆ ਤੇ ਹੁਣ ਦੱਸ, ਹੁਣ ਥੱਲੇ ਲੱਗਾ ਕਿ ਨਹੀਂ? ਉੱਥੇ ਰੋਜ਼ ਟੈਰਿਫ ਟੈਰਿਫ ਕਰਦਾ, ਥੱਲੇ ਕਰ ਟੈਰਿਫ, ਥੱਲੇ ਜਾਂਦਿਆਂ ਹੀ 10% ਕਰਤੇ। ਉਹਨਾਂ ਨੇ ਉੱਥੇ ਤੱਕ ਹੱਥ ਪਾ ਲਿਆ। ਅਸੀਂ ਕਿੱਥੇ ਆ? ਅਸੀਂ ਇਸੇ ਕਰਕੇ ਨਹੀਂ ਆ ਕਿ ਅਸੀਂ ਆਪਣੇ ਲੋਕਾਂ ਨੂੰ ਸਸ਼ਕਤ ਨਹੀਂ ਕਰ ਰਹੇ, ਲੋਕਾਂ ਨੂੰ ਵਕਤ ਦੇ ਹਾਣੀ ਨਹੀਂ ਕਰ ਰਹੇ, ਲੋਕਾਂ ਨੂੰ ਇੱਕ ਜਿੰਨੇ ਕੋ ਸਿਆਣੇ ਪਹਿਲਾਂ ਸੀਗੇ ਉਹ ਵੀ ਖਤਮ ਕਰਤੀ ਆ ਬਿਲਕੁਲ ਹੀ। ਤੁਸੀਂ ਨਾ ਪੜ੍ਹਿਆਂ 'ਚ ਛੱਡਿਆ, ਨਾ ਅਨਪੜ੍ਹਾਂ 'ਚ ਛੱਡਿਆ, ਤਾਂ ਹੀ ਇਹਦੇ ਬੱਚੇ ਨਸ਼ਿਆਂ 'ਚ ਚਲੇ ਗਏ ਆ, ਵਿਦੇਸ਼ਾਂ ਨੂੰ ਭੱਜ ਰਹੇ ਆ, ਉਹ ਤਰਲੋ ਮੱਛੀ, ਬੁਰਾ ਹਾਲ ਕਹਾਣ ਕਰਤਾ। ਇਸ ਲਈ ਲੋਕੀ ਹੰਭਲਾ ਮਾਰਨ ਜਿਹੜੇ ਸਾਡੇ ਸਿਆਣੇ ਬੰਦੇ ਆ, ਤੇ ਰਾਜਨੀਤੀ ਨੂੰ ਤੇ ਡੈਮੋਕ੍ਰੇਸੀ ਨੂੰ ਇੰਜ ਨਾ ਸਮਝਣ ਕਿ ਸਿਰਫ ਦਾ ਸਿਰਫ ਉਹ ਵੋਟਾਂ ਪਾਉਣ ਤੱਕ ਸੀਮਿਤ ਆ। ਕੰਮ ਕਿਵੇਂ ਲੈਣਾ, ਡਾਂਗ ਦੇ ਸੋਟੇ ਨਾਲ ਲੈਣਾ, ਰੋਜ਼ ਪ੍ਰੋਟੈਸਟ ਕਰ, ਵੱਡੇ ਪੱਧਰ ਤੇ ਇਹਨਾਂ ਨੂੰ ਨਕੇਲ ਪਾਉਣ, ਔਰ ਜਿਹੜੇ ਪੁਲਿਸ ਨਾਲ ਲੈ ਕੇ ਫਿਰਦੇ ਉਹਨਾਂ ਨੂੰ ਕਹਿਣਾ ਖਬਰਦਾਰ ਜੇ ਸਾਡੇ ਪਿੰਡ 'ਚ ਪੁਲਿਸ ਲੈ ਕੇ ਆਇਆ। ਤੇ ਨਾਲ ਜਲ ਜਾਂਦੇ ਆ ਨਾ ਐਮਐਲਏ ਵੀ, ਮਿਨਿਸਟਰ ਵੀ, ਜਿਹੜੇ ਐਉਂ ਧੱਕਾ ਮਾਰਦੇ ਆ, ਪੁਲਿਸ ਵਾਲਿਆਂ ਨੂੰ ਵਾਰਨਿੰਗ ਦੇਣੀ ਚਾਹੀਦੀ ਆ ਕਿ ਕਿਉਂ ਸਾਨੂੰ ਲੋਕਾਂ ਨੂੰ, ਸਾਡੇ ਲੀਡਰਾਂ ਨੂੰ ਜਿਨ੍ਹਾਂ ਨੂੰ ਵੋਟਾਂ ਪਾ ਕੇ ਬਣਾਇਆ, ਤੁਸੀਂ ਮਿਲਣ ਨਹੀਂ ਦਿੰਦੇ। ਚੀਫ ਮਿਨਿਸਟਰ ਨਾਲ ਗੱਲ ਕਰਨ ਨਾ ਕੋਈ, ਐਉਂ ਨਹੀਂ ਜੀ, ਐਉਂ ਨਹੀਂ ਜਾ ਸਕਦੇ, ਐਉਂ ਕਿਉਂ ਨਹੀਂ ਜਾਂਦੇ? ਤੁਸੀਂ ਪਿਓ ਲੱਗਦੇ ਆ ਚੀਫ ਮਿਨਿਸਟਰ ਦੇ, ਤੁਸੀਂ ਲੋਕਾਂ ਨੂੰ ਧੱਕੇ ਦਿੰਦੇ ਆ ਜਿਨ੍ਹਾਂ ਨੇ ਬਣਾਇਆ।
ਜਿਹੜੇ ਜਾਣ ਨਹੀਂ ਨਾ ਦਿੰਦੇ ਉਹਨਾਂ ਵਿੱਚੋਂ ਹੀ ਵੱਡੇ ਵੱਡੇ ਹੁਣ ਕਹਿੰਦੇ ਡਰੇ ਫਿਰਦੇ ਆ, ਕਹਿੰਦੇ ਪਤਾ ਹੀ ਨਹੀਂ ਲੱਗਦਾ ਦਫ਼ਤਰ ਵੀ ਆਉਂਦੇ ਆ ਟਾਈਮ ਸਿਰ ਕਿ ਘਰੇ ਵੀ ਨਹੀਂ ਰਹਿੰਦੇ।
ਹੁਣ ਸਮਝ ਲਿਆ ਇਹਨਾਂ ਦੀ ਤਾਕਤ ਕਿੱਥੋਂ ਆਉਂਦੀ, ਪੁਲਿਸ ਵਾਲਿਆਂ ਦੀ ਤਾਕਤ ਆਉਂਦੀ ਆ ਕਿੱਥੋਂ, ਔਰ ਸਾਡੇ ਰਾਜਨੀਤਿਕ ਲੀਡਰਾਂ ਦੀ ਤਾਕਤ ਕਿੱਥੋਂ, ਕਿਉਂਕਿ ਗੁੰਡਾਗਰਦੀ ਆ। ਇੱਥੋਂ ਵੀ ਪੈਸੇ ਲਈ ਜਾਣੇ, ਆਪ ਵੀ ਪੈਸੇ ਪਾਈ ਜਾਣੇ, ਉਹ ਉਹਨਾਂ ਦੇ ਕਮਾਊ ਪੁੱਤ ਆ ਨਾਲੇ ਆ। ਤੇ ਪੰਜਾਬ ਲਈ ਦੋਵੇਂ ਹੀ ਪੁੱਤ ਉਜਾੜੂ ਆ, ਪੋਲੀਟੀਸ਼ੀਅਨ ਵੀ ਤੇ ਵਿੱਚੇ ਬਿਊਰੋਕ੍ਰੇਸੀ, ਤਿੰਨੇ ਹੀ ਲਾ ਲਓ, ਵਿੱਚੇ ਬਿਊਰੋਕ੍ਰੇਸੀ, ਵਿੱਚੇ ਪੋਲੀਟੀਸ਼ੀਅਨ ਤੇ ਵਿੱਚੇ ਪੁਲਿਸ ਦਾ ਅਮਲਾ ਫੈਲਾ ਸਾਰਾ। ਇਸ ਲਈ ਜਿਹੜੇ ਸਾਡੇ ਆ ਨਾ ਕਿ ਸਾਨੂੰ ਜਿਹੜੀ ਸਾਡਾ ਇਸ ਵਿਵਸਥਾ ਸੀਗੀ, ਜਿਹੜੀ ਡੈਮੋਕ੍ਰੇਸੀ, ਇਹ ਬੜਾ ਵਧੀਆ ਇੰਸਟੀਟਿਊਸ਼ਨ ਹੈ ਜੇ ਇਸ ਨੂੰ ਸਹੀ ਢੰਗ ਦੇ ਨਾਲ ਅਸੀਂ ਇਸ ਦਾ ਇਸਤੇਮਾਲ ਕਰਨਾ ਜਾਣੀਏ। ਉਹ ਅਸੀਂ ਅਜੇ ਉਸ ਪਾਸੇ ਨੂੰ ਚੱਲੇ ਨਹੀਂ। ਸਾਨੂੰ ਲੱਗਦਾ ਵੀ ਅਸੀਂ ਚੀਫ ਮਿਨਿਸਟਰ ਨਹੀਂ ਚੁਣਦੇ, ਅਸੀਂ ਤੇ ਰਾਜਾ ਚੁਣਦੇ, ਰਾਜਿਆਂ ਦਾ ਜੋ ਕੰਮ ਸੀ। ਤੇ ਸੱਚੀ ਮੁੱਚੀ ਉਹ ਰਾਜਿਆਂ ਵਾਂਗੂ ਹੀ ਸਮਝਦਾ, ਜਿਹਨੂੰ ਮਰਜ਼ੀ ਮਿਨਿਸਟਰ ਬਣਾ ਦੇ, ਜਿਹਨੂੰ ਮਰਜ਼ੀ ਲਾਹ ਦੇ, ਜਿਹਦੇ ਮਹਿਕਮੇ ਬਦਲ ਦੇ, ਜਿਹਨੂੰ ਮਰਜ਼ੀ ਟਰਾਂਸਫਰ ਕਰ ਦੇ, ਹਰ ਕੋਈ ਉਹਦੇ ਐਉਂ ਐਉਂ। ਇਹ ਡੈਮੋਕ੍ਰੇਸੀ ਨਹੀਂ ਹੈ, ਇਹ ਦਾਦਾਗਿਰੀ ਹੈ।
ਇਹ ਤਾਂ ਦਾਦਾਗਿਰੀ ਕਰਪਸ਼ਨ ਦੇ ਕੇਸਾਂ ਵਿੱਚ ਵੀ ਸਾਫ਼ ਦਿਖ ਰਹੀ ਹੈ, ਜਿਵੇਂ ਕਿ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਡੀਰੇਲ ਕਰੀਏ ਇਸ ਮੁੱਦੇ ਨੂੰ। ਪਰ ਦੂਜੇ ਪਾਸੇ ਕਿ ਪੰਜਾਬ ਦਾ ਬਹੁਤ ਵੱਡਾ ਮੁੱਦਾ ਜਿਹੜਾ ਅੱਜ ਦਾ ਨਹੀਂ ਹੈ, panjabuniversity chandigarh ਦੀ ਖੁਦ ਮੁਖਤਿਆਰੀ ਦਾ ਖੁੱਸਣਾ, ਉਹ ਖੋਹ ਕੇ ਲੈ ਗਏ ਕਹਿੰਦੇ ਆਪਣੇ ਹੱਥਾਂ ਵਿੱਚੋਂ, ਆਪਣੇ ਜਿਹੜੀਆਂ ਸਫਾਂ ਦੇ ਵਿੱਚੋਂ। ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਜ਼ਿੰਮੇਵਾਰ ਕੌਣ-ਕੌਣ ਹੈ?
ਇਹਦੇ 'ਚ ਕੇਂਦਰ ਦਾ ਤੇ ਇਹ ਹਿੱਤ ਹੈ ਜਾਂ ਉਹਨਾਂ ਦਾ ਲਾਲਚ ਆ ਕਿ ਅਸੀਂ ਕੋਈ ਵੀ ਅਦਾਰਾ ਛੱਡਣਾ ਨਹੀਂ।
ਉਹ ਕੋਰਟਾਂ ਕਚਹਿਰੀਆਂ ਤੋਂ ਲੈ ਕੇ ਇਲੈਕਸ਼ਨ ਕਮਿਸ਼ਨ, ਹਰ ਅਦਾਰੇ 'ਚ ਆਪਣੀ ਪੈਨੀਟ੍ਰੇਸ਼ਨ ਕਰਨੀ ਆ, ਆਪਣਾ ਕੰਟਰੋਲ ਕਰਨਾ। ਸ਼ੁਰੂ ਸ਼ੁਰੂ 'ਚ ਜਦੋਂ ਆਏ, ਕਿਸ ਤਰ੍ਹਾਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਹਨੂੰ ਇੰਡੀਆ ਦੀ ਹਾਰਵਰਡ ਕਹਿੰਦੇ, ਉੱਤੇ ਹਮਲਾ ਕੀਤਾ, ਗੁੰਡੇ ਭੇਜ ਕੇ ਵੀ ਕੀਤਾ। ਹੁਣ ਆਪਣੀ ਕਿਸਮ ਦੇ ਵੀਸੀ ਲਾਏ ਆ। ਉਹਨਾਂ ਨੂੰ ਇਹ ਆ ਕਿ ਇੱਥੇ ਬਹੁਤ ਸਾਰੇ ਲੈਫਟ ਆਈਡੀਆਲੋਜੀ ਵਾਲੇ ਰੈਡੀਕਲ ਬੱਚੇ ਤਿਆਰ ਹੁੰਦੇ ਆ। ਤੁਹਾਨੂੰ ਪਤਾ ਹੀ ਆ, ਉਹ ਕਨ੍ਹਈਆ ਕੁਮਾਰ, ਹੋਰ ਸਾਰੇ, ਹੈ ਨਾ, ਕਿੰਨਾ ਕੇਸ, ਹਾਂ ਬਿਲਕੁਲ, ਉਹ ਅੰਦਰ ਹੈ। ਉਹਨਾਂ ਨੂੰ ਇੱਥੋਂ ਤੱਕ ਡਰਾਉਣ ਦੀ ਕੋਸ਼ਿਸ਼ ਕੀਤੀ ਕਿ ਕਹਿੰਦੇ ਅਸੀਂ ਗੇਟ ਤੇ ਟੈਂਕ ਰੱਖਣਾ। ਮਤਲਬ ਯੂਨੀਵਰਸਿਟੀ ਦਾ ਟੈਂਕ ਨਾਲ ਕੋਈ ਸਬੰਧ ਹੈਗਾ? ਕਿੱਥੇ ਵਿਚਾਰ ਤੇ ਕਿੱਥੇ ਤੁਹਾਡੀ ਲੜਾਈ ਝਗੜਾ। ਮਤਲਬ ਬਹੁਤ ਹੀ ਇੱਕ ਵਿਚਾਰਾਂ ਦੀ ਲੜਾਈ ਤੇ ਇੱਕ ਬੰਬਾਂ ਤੋਪਾਂ ਦੀ ਲੜਾਈ, ਉਹਦਾ ਜ਼ਮੀਨ ਅਸਮਾਨ ਦਾ ਫਰਕ ਆ। ਇਸ ਲਈ ਪਰ ਇਹਨਾਂ ਨੂੰ ਡਰ ਆ। ਅੱਛਾ, ਜਿਹੜੇ ਵੀ ਇਹੋ ਜਿਹੇ ਪੋਲੀਟੀਸ਼ੀਅਨ ਕੇਂਦਰ 'ਚ ਬੈਠੇ ਆ, ਜਿਹੜੇ ਵੀ ਦੁਨੀਆ 'ਚ ਹੀ ਇਹ ਸਾਰੀ ਜਿਹੜੀ ਇਹ ਬਰਾਦਰੀ ਆ ਰਾਈਟਿਸਟ ਪੋਲਿਟਿਕਸ ਦੀ, ਜਾਂ ਕਿ ਜਿਹੜੇ ਧਰਮ ਦੇ, ਜਾਤਾਂ ਦੇ, ਮਜ਼ਹਬ ਦੇ, ਅੰਦਰਲਾ ਬਾਹਰਲਾ, ਇਮੀਗ੍ਰੈਂਟ, ਚਿੱਟਾ ਕਾਲਾ, ਜਿਹੜੇ ਇਹਨੇ ਤੇ ਰਾਜਨੀਤੀ ਕਰਦੇ ਸਾਰੇ ਹੀ, ਇਹਨਾਂ ਨੂੰ ਬਿਮਾਰੀ ਇਹ ਹੈ ਕਿ ਇਹ ਡਰਦੇ ਬਹੁਤ ਆ ਅੰਦਰੋਂ, ਤੇ ਡਰਦੇ ਮਾਰੇ ਫਿਰ ਇਹ ਸਭ ਤੋਂ ਪਹਿਲਾਂ ਐਜੂਕੇਸ਼ਨ ਸਿਸਟਮ ਨੂੰ ਤਬਾਹ ਕਰਦੇ ਆ, ਮਿਹਨਤ ਕਰਕੇ ਤਬਾਹ ਕਰਦੇ ਆ। ਅੱਜ ਯੂਨੀਵਰਸਿਟੀ ਦਾ ਹਾਲਤ ਜੋ ਹੁਣ ਪੰਜਾਬ ਯੂਨੀਵਰਸਿਟੀ ਦੀ ਹਾਲਤ ਅੱਜ ਬਣਾਈ ਹੈ, ਇਹ ਕਿਤੇ 40 40 ਸਾਲ, 30 ਸਾਲ ਪਹਿਲਾਂ ਇਹ ਥੋੜ੍ਹੀ ਸੀ। ਦੁਨੀਆ ਦੀ ਇੱਕ ਵੱਡੀ, ਮਤਲਬ ਚੌਥੀ ਪ੍ਰੀਮੀਅਰ ਯੂਨੀਵਰਸਿਟੀ ਆ, ਚਾਰ ਜਿਹੜੀਆਂ ਮੁੱਢਲੀਆਂ ਦੇਸ਼ ਦੀਆਂ ਯੂਨੀਵਰਸਿਟੀਆਂ ਉਹਨਾਂ ਚੋਂ ਇੱਕ ਆ, 143 ਸਾਲ ਪੁਰਾਣੀ। ਕਿਤੇ ਅੱਜ ਦੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ? ਇਹਦਾ ਪੰਜਾਬ ਲਈ ਵੱਡੀ ਸ਼ਾਨ ਆ। ਤੇ ਕੇਂਦਰ ਚਾਹੁੰਦਾ ਸੀ ਆਪਣਾ ਕਬਜ਼ਾ ਕਰਕੇ ਤੇ ਇਸ ਨੂੰ ਇੱਥੇ ਆਰਐਸਐਸ ਦਾ ਜ਼ਿਆਦਾ ਪ੍ਰਾਪੇਗੰਡਾ, ਬੰਦੇ, ਟੀਚਰ ਭਰਤੀ ਕੀਤੇ ਜਾਣ। ਆ ਦੇਖੋ, ਐਤਕੀ ਪਹਿਲੀ ਵਾਰੀ ABVP ਦਾ ਪ੍ਰਧਾਨ ਵੀ ਸਟੂਡੈਂਟ ਦਾ ਆ ਗਿਆ ਤੇ ਉਹਦਾ ਹਿੱਸਾ ਹੀ ਆ ਸਾਰਾ। ਔਰ ਕਿਵੇਂ ਬਣਿਆ, ਉਹ ਕੱਲ੍ਹ ਇੱਕ ਸਟੂਡੈਂਟ ਲੀਡਰ ਦੱਸ ਹੀ ਰਿਹਾ ਸੀ ਕਿ ਸਾਰੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਸੀ ਉਹਨੂੰ ਵੋਟਾਂ ਪਾਉਣ ਲਈ। ਇਸ ਕਰਕੇ ਇਹ ਜਿਹੜਾ ਨਾ ਕਬਜ਼ਾ ਰਾਜਨੀਤਿਕ, ਕੇਂਦਰ ਤੇ ਇਹ ਕਹਿ ਰਿਹਾ ਕਿ ਮੈਂ ਕੋਈ ਜਗ੍ਹਾ ਇੱਕ ਛੱਡਣੀ ਨਹੀਂ, ਭਾਵੇਂ ਛੋਟਾ ਰੇਹੜੀ ਵਾਲਾ, ਉਹਨੂੰ ਵੀ ਮੈਂ ਉਹਦਾ ਭਖਵਾ ਚੋਲਾ ਪਾ ਕੇ ਹੀ ਛੱਡਣਾ। ਉਹ ਤੇ ਇੱਧਰ ਨੂੰ ਚੱਲੇ ਆ।
ਉਹਨਾਂ ਦੀ ਮਨਸ਼ਾ ਤਾਂ ਕਲੀਅਰ ਹੋ ਗਈ ਹੈ ਇਹੋ ਜਿਹੇ ਐਕਸ਼ਨਾਂ ਤੋਂ, ਪਰ ਜਿਨ੍ਹਾਂ ਨੇ ਰਾਖੀ ਕਰਨੀ ਹੈ, ਬਚਾਉਣਾ ਹੈ, ਪੰਜਾਬ ਦੇ ਜਾਇਆਂ ਨੇ, ਉਹ ਕਿੱਥੇ ਨੇ?
ਇਹਨਾਂ ਨੇ ਵੀ, ਇਹਨਾਂ ਦਾ ਬਹੁਤ ਭੱਠਾ ਬੈਠਾ। ਇਹ ਕਿਉਂ ਗਏ ਆ? ਜੇ ਇੱਥੇ ਲਗਾਤਾਰ ਜੋ ਫੰਡ ਯੂਨੀਵਰਸਿਟੀ ਦਾ ਬਣਦਾ ਹੈ, ਡਿਊ ਫੰਡ, ਉਹ 'ਚ 60% ਯੂਟੀ ਰਾਹੀਂ ਕੁਝ ਕੇਂਦਰ ਦਾ ਆ, ਕੁਝ ਯੂਟੀ ਦਾ, 60%, 40% ਦੇਣਾ ਹੁੰਦਾ ਜਿੰਨਾ ਡੈਫੀਸਿਟ ਆ ਪੰਜਾਬ ਗੌਰਮੈਂਟ ਨੇ ਦੇਣਾ ਹੁੰਦਾ। ਪੰਜਾਬ ਗੌਰਮੈਂਟ ਦਿੰਦੀ ਨਹੀਂ, ਜਿਹੜਾ 40% ਦੇ ਵਿੱਚੋਂ 10 ਵੀ ਨਹੀਂ ਦਿੰਦੀ। ਜੇ ਪੰਜਾਬ ਗੌਰਮੈਂਟ ਦਾ ਹਿੱਸਾ 100 ਕਰੋੜ ਦਾ ਬਣਦਾ ਜਾਂ 70-80 ਕਰੋੜ ਦਾ ਬਣਦਾ, ਉਹਨਾਂ ਨੇ 20, 25, 20, 21 ਕਰੋੜ ਦੇ ਕੇ ਇੱਥੇ ਦਾ ਹੀ ਨਹੀਂ ਹਾਲਤ, ਗੁਰੂ ਨਾਨਕ ਨੂੰ ਵੀ ਇੰਝ ਹੀ ਭੁੱਖੇ ਮਾਰਦੇ ਆ, ਪੰਜਾਬੀ ਯੂਨੀਵਰਸਿਟੀ ਨੂੰ ਵੀ ਇੰਝ ਹੀ ਮਾਰਦੇ। ਉਹ ਤੇ ਪੰਜਾਬੀ ਸੂਬੇ ਦੇ ਨਾਂ ਤੇ ਪੰਜਾਬੀ ਭਾਸ਼ਾ ਤੇ ਬਣੀ ਹੋਈ ਯੂਨੀਵਰਸਿਟੀ ਹੈ, ਜਿੱਥੇ ਦੋਵੇਂ ਹੀ ਹਰਪਾਲ ਚੀਮਾ ਤੇ bhagwant mann ਦੋਵੇਂ ਹੀ ਜਾ ਕੇ ਵਾਅਦੇ ਕਰਕੇ ਆਏ ਸੀ ਕਿ ਤੁਹਾਡਾ ਕਰਜ਼ਾ ਅਸੀਂ ਸਾਰਾ ਲਾਹ ਦਾਂਗੇ। ਕਿੱਥੇ ਗਿਆ ਉਹ? ਅਜੇ ਵੀ ਤਨਖਾਹਾਂ ਦੇਣ ਨੂੰ ਉਹ ਆਤਰ ਹੋਏ ਆ। ਇਹ ਇਹਨਾਂ ਦੀ ਜਿਹੜੀ ਲਗਾਤਾਰ ਉਹਦੇ ਪ੍ਰਤੀ ਨੈਗਲੈਕਟ ਕੀਤਾ ਉਸ ਨੂੰ, ਉਹਦੇ ਆਰਥਿਕ ਤੌਰ ਤੇ ਸਸ਼ਕਤ ਨਹੀਂ ਕੀਤਾ ਉਹਦੇ ਵੱਲ। ਜਦੋਂ ਇਹਨਾਂ ਨੂੰ ਜਾ ਕੇ ਕਹਿੰਦੇ ਸੀ, ਤੁਸੀਂ ਯਾਰ ਤੁਸੀਂ ਆਪਣੇ ਫੰਡ ਕਿਉਂ ਨਹੀਂ ਦਿੰਦੇ? ਕਹਿੰਦੇ ਸਾਡੀ ਚੱਲਦੀ ਤੇ ਹੈ ਨਹੀਂ ਉੱਥੇ। ਵੀ ਜਾਣੀ ਜੇ ਆਪਣੇ ਬੰਦੇ ਲਾਉਣੇ ਹੋਣ, ਆਪਣਾ ਕੋਈ ਪੁੱਠਾ ਸਿੱਧਾ ਰਾਜਨੀਤਿਕ ਲੋਕਾਂ ਨੇ ਕੰਮ ਕਰਾਉਣੇ ਹੋਣ, ਤੇ ਸਾਡੀ ਉੱਥੇ ਪੰਜਾਬ ਯੂਨੀਵਰਸਿਟੀ ਸੁਣਦੇ ਨਹੀਂ, ਕੇਂਦਰ ਦੀ ਸੁਣਦੇ ਆ। ਅੱਛਾ, ਇੱਕ ਇਹਦਾ ਸਟੇਟਸ ਵੀ ਇਹੋ ਜਿਹਾ, ਪਹਿਲਾਂ ਹੀ ਅੱਧੀ ਪੱਧੀ ਪਚੱਧੀ ਦੇ ਪਹਿਲਾਂ ਹੀ ਬਾਈ ਰੂਲ ਹੀ ਕੇਂਦਰ ਕੋਲ ਗਈ ਸੀ। ਇਹ ਪੰਜਾਬ ਦੀ ਸਟੇਟ ਯੂਨੀਵਰਸਿਟੀ ਨਹੀਂ ਸੀ। ਉਦੋਂ ਕਿਉਂ ਨਹੀਂ ਇਹਨਾਂ ਨੇ ਇਸ ਗੱਲ ਦੀ ਜਿੱਦ ਕੀਤੀ? ਉਦੋਂ ਇਹਨਾਂ ਨੇ ਕਿਉਂ ਨਹੀਂ ਕਿਹਾ ਕਿ ਸਾਨੂੰ ਇਹ ਯੂਨੀਵਰਸਿਟੀ ਸਾਡੀ ਆਪਣੀ ਪੰਜਾਬ ਦੀ ਆ ਤੇ ਸਾਨੂੰ ਆਪਣੇ ਤੌਰ ਤੇ ਸਾਨੂੰ ਫੜਾਓ ਇਹ ਯੂਨੀਵਰਸਿਟੀ? ਇਹ ਪਤਾ ਯੂਨੀਵਰਸਿਟੀ ਪਾਰਲੀਮੈਂਟ ਐਕਟ ਨਾਲ ਬਣੀ ਆ, ਪੰਜਾਬ ਦੀ ਅਸੈਂਬਲੀ 'ਚ ਨਹੀਂ ਬਣੀ। ਇਹਦਾ ਪੰਜਾਬ ਦਾ ਗਵਰਨਰ ਚਾਂਸਲਰ ਨਹੀਂ ਹੈ, ਇਹਦਾ ਉਪ ਰਾਸ਼ਟਰਪਤੀ ਚਾਂਸਲਰ। ਇਹਦਾ ਮਤਲਬ ਨਾ ਤੇ ਕੰਪਲੀਟ ਸੈਂਟਰਲ ਯੂਨੀਵਰਸਿਟੀ ਸੀ ਸੈਂਟਰਲ ਯੂਨੀਵਰਸਿਟੀਆਂ ਵਾਂਗ, ਨਾ ਕੰਪਲੀਟ ਇਹ ਪੂਰੇ ਤੌਰ ਤੇ ਸਟੇਟ ਯੂਨੀਵਰਸਿਟੀ ਸੀ, ਇਹ ਵਿੱਚ ਵਿਚਾਲੇ ਸੀ। ਉਹ ਥੋੜ੍ਹਾ ਜਿਹਾ ਧੱਕਾ ਮਾਰ ਕੇ ਉਹ ਕੇਂਦਰ ਨੂੰ ਲੈ ਗਏ ਆ। ਇਸ ਨੂੰ ਵੇਲੇ ਸਿਰ ਹਿੰਮਤ ਕਰਕੇ ਕਰਨਾ ਚਾਹੀਦਾ। 4 ਸਾਲ ਹੋ ਗਏ ਸੀ ਇਸ ਗੱਲ ਨੂੰ ਕੋਸ਼ਿਸ਼ਾਂ ਹੁੰਦੀਆਂ ਨੂੰ। ਪਹਿਲਾਂ ਸਭ ਤੋਂ 2021 ਚ ਕਮੇਟੀ ਬਣ ਗਈ, 22 ਚ ਰਿਪੋਰਟ ਆ ਗਈ ਐਸੇ ਗੱਲ ਦੀ ਜਿਹੜੀ ਹੁਣ ਅਨਾਉਂਸ ਹੋਈ ਹੈ। ਤੇ ਇਹ ਇੰਨੇ ਸਾਲ ਪੰਜਾਬ ਗਵਰਨਮੈਂਟ ਸੁੱਤੀ ਰਹੀ 22 ਤੋਂ ਲੈ ਕੇ ਹੁਣ ਤੱਕ, ਜਿਹੜੀ ਹੁਣ ਵਾਲੀ ਗਵਰਨਮੈਂਟ ਆ, ਕਿਉਂਕਿ ਮੇਨਲੀ ਤੇ ਇਹਨਾਂ ਦੇ ਸਮੇਂ ਦੇ ਦੌਰਾਨ ਹੀ ਹੋਇਆ, ਕੁਛ ਨਹੀਂ ਕੀਤਾ। ਹੁਣ ਹਰਪਾਲ ਚੀਮਾ ਇੰਜ ਕਰਾਂਗੇ, ਕੇਸ ਕਰ ਦਾਂਗੇ, ਕੋਰਟ 'ਚ ਕੇਸ ਕਰ ਦਾਂਗੇ। ਓਏ ਤੁਹਾਡੇ 'ਚ ਦਮ ਨਹੀਂ ਹੈਗਾ ਤਾਂ ਕੋਰਟ 'ਚ ਜਾਓਗੇ? ਅਸੈਂਬਲੀ 'ਚ ਕਰ ਲਾਂਗੇ, ਅਸੈਂਬਲੀ 'ਚ ਕੀ ਕਰ ਲੋਗੇ? ਉਹ ਪਾਰਲੀਮੈਂਟ ਦੇ ਐਕਟ ਕਿਸੇ ਕਾਨੂੰਨ ਨਾਲ ਹੀ ਕਰੋਗੇ ਨਾ ਤੁਸੀਂ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਅਸੈਂਬਲੀ 'ਚ annulment of past water treaties Punjab ਦੀਆਂ ਸਾਰਾ ਪਾਸ ਕਰਤਾ। ਉਹਦੇ ਨਾਲ ਤੁਹਾਨੂੰ ਕੋਈ ਲੀਗਲ ਸਟੇਟਸ ਥੋੜ੍ਹੀ ਮਿਲ ਗਿਆ ਉਹਦਾ। ਉਹਦੇ ਇੱਕ ਪੋਲੀਟੀਕਲ ਫਾਰਮੈਲਿਟੀ ਆ, ਪੋਲੀਟੀਕਲ ਪਲਾਈ ਆ ਕਿ ਅਸੀਂ ਸਾਰੇ ਇਕੱਠੇ ਆ, ਅਸੀਂ ਨਹੀਂ ਮੰਨਦੇ, ਕੀ ਕਰ ਲਓ। ਹੁਣ ਵੀ ਸੜਕ ਜੇ ਪੰਜਾਬ ਨੂੰ, ਪੰਜਾਬ ਯੂਨੀਵਰਸਿਟੀ ਨੂੰ ਆਪਣੇ ਹੱਥ 'ਚ ਕਰਨਾ ਤੇ ਇਹਨਾਂ ਨੂੰ ਵੱਡੀ ਲੜਾਈ, ਜਾਣੀ ਕਹਿੰਦੇ ਜੇ ਪਿਸਤੌਲ ਚਾਹੀਦਾ ਤੇ ਤੋਪ ਲਈ ਅਪਲਾਈ ਕਰੋ। ਇਹਨਾਂ ਨੂੰ ਲੜਾਈ ਇਸ ਗੱਲ ਲਈ ਸ਼ੁਰੂ ਕਰਨ ਕਿ ਚੰਡੀਗੜ੍ਹ ਪੰਜਾਬ ਦਾ ਹੈ ਹੀ ਆ। ਸਾਡੀ ਰਾਜਧਾਨੀ ਕਿਹੜੀ ਹੈ ਦੱਸੋ ਫਿਰ? ਸਾਡਾ ਸੂਬਾ ਬਣਾਤਾ, ਸਾਨੂੰ ਰਾਜਧਾਨੀ ਕਿਹੜੀ ਦਿੱਤੀ ਅਜੇ ਤੱਕ? ਉਹ ਗੱਲ ਜਿਹੜੀ ਆ ਇਹਨਾਂ ਨੂੰ ਮੁੱਦਾ ਉਠਾਉਣਾ ਚਾਹੀਦਾ, ਵਿੱਚੇ ਚੀਮੇ ਹੋਣਾਂ ਨੂੰ, ਵਿੱਚੇ ਕਾਂਗਰਸ ਨੂੰ, ਵਿੱਚੇ ਬੀਜੇਪੀ ਨੂੰ। ਦੇਖਦੇ ਆ ਕਿਹੜਾ ਕਿਹੜਾ ਮੈਦਾਨ 'ਚ ਨਿੱਤਰਦਾ। ਸਿਰਫ ਤੇ ਸਿਰਫ ਜੇ ਡਟ ਕੇ ਕੋਈ ਇਸ ਗੱਲ ਲਈ ਲੜ ਸਕਦਾ ਤੇ ਮੈਨੂੰ ਤੇ ਅਕਾਲੀਆਂ ਦੇ ਅਲੱਗ-ਅਲੱਗ ਧਿਰ, ਭਾਵੇਂ ਉਹ ਨਵਾਂ ਅਕਾਲੀ ਦਲ ਛੋਟਾ ਹੋਏ, ਵੱਡਾ ਹੋਏ, ਜਿੰਨੇ ਵੀ ਕਿਸਮ ਦੇ ਆ, ਕਿਉਂਕਿ ਓਰੀਜਨਲ ਪਾਰਟੀ ਆ। ਉਹਨਾਂ ਨੇ ਹਰਿਆਣੇ ਦਾ ਨਹੀਂ ਦੇਖਣਾ, ਉਹਨਾਂ ਨੇ ਉਹ ਨਹੀਂ ਦੇਖਣਾ, ਉਹਨਾਂ ਨੇ ਤੇ ਡੰਡਾ ਆਪਣਾ ਝੰਡਾ ਗੱਡ ਦੇਣਾ। ਇਸ ਲਈ ਚਾਹੀਦਾ ਇਹ ਹੈ ਕਿ ਜਿਹੜੀਆਂ ਪੰਜਾਬ ਨੂੰ, ਪੰਜਾਬੀਅਤ ਨੂੰ ਅਪਣਾਈਆਂ ਹੋਈਆਂ ਰਾਜਨੀਤਿਕ ਪਾਰਟੀਆਂ, NGOਜ਼ ਆ, ਇੰਡੀਵਿਜੂਅਲ ਆ, ਮੀਡੀਆ ਆ, ਸਾਰੇ ਜਿਹੜੇ ਵੀ ਆਪਾਂ ਆ, ਇਸ ਗੱਲ ਲਈ ਮੰਗ ਕਰੀਏ ਕਿ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਦਾ ਬਣਦਾ। ਜੇ ਚੰਡੀਗੜ੍ਹ ਪੰਜਾਬ ਕੋਲ ਆਜੂ, ਸਾਡੀ ਰਾਜਧਾਨੀ ਆਜੂ, ਫਿਰ ਅਸੀਂ ਆਪਣੇ ਤੌਰ ਤੇ ਬਾਕੀ ਚੀਜ਼ਾਂ ਵੀ ਆਪ ਮੈਨੇਜ ਕਰ ਲਾਂਗੇ। ਔਰ ਜੇ ਬਹੁਤਾ ਤਾਂਹ ਠਾਂ ਕਰੂਗਾ, ਜਿਹੜਾ ਸਾਡੀ ਜ਼ਮੀਨ 'ਚ ਹੋਊ, ਸਾਡੇ ਕੋਲ ਹੋਊ, ਫਿਰ ਅਸੀਂ ਆਪਣੇ ਤੌਰ ਤੇ ਦੇਖਾਂਗੇ, ਨਹੀਂ ਤੇ ਫਿਰ ਅਸੀਂ ਵੀ ਅੱਖ ਦਿਖਾਵਾਂਗੇ, ਜਿਵੇਂ ਕਿਸਾਨਾਂ ਨੇ ਤਿੰਨੇ ਕਾਨੂੰਨਾਂ ਲਈ ਅੱਖ ਦਿਖਾਈ ਸੀਗੀ ਕੇਂਦਰ ਨੂੰ। ਇਸ ਤਰੀਕੇ ਨਾਲ ਤੁਸੀਂ ਹੁਣ ਉਹ ਗੱਲ ਹੋ ਗਈ, ਪੀਜੀਆਈ ਪਹਿਲਾਂ ਹੀ ਕੇਂਦਰ ਕੋਲ ਆ ਤੇ ਪੰਜਾਬ ਯੂਨੀਵਰਸਿਟੀ ਕੇਂਦਰ ਕੋਲ ਚਲੇ ਗਈ ਹੈ। ਇਹ ਰਾਜ ਪਲਟਾ ਹੋ ਚੁੱਕਾ। ਹੁਣ ਇਹ ਵੇਖਣਾ ਹੋਊਗਾ ਕਿ ਕਿਹੜਾ ਇਮਾਨਦਾਰੀ ਨਾਲ ਗੱਲਾਂ ਕਰਦਾ ਤੇ ਕਿਹੜਾ ਹੁਣ ਇਸ ਮੁੱਦੇ ਤੇ ਵੀ ਰਾਜਨੀਤੀ ਚਮਕਾ ਰਿਹਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਦੋਵਾਂ ਅਹਿਮ ਮਸਲਿਆਂ ਦੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਆ, ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।